ਸਟਾਰਟਿੰਗ ਤੋਂ ਹੀ ਲੋਕਾਂ ਨੂੰ ਗੁੰਮਰਾਹ ਕਰਨ ਦਾ ਇਹਦੇ ਦਿਮਾਗ 'ਚ ਸ਼ੜਯੰਤਰ ਰਚ ਕੇ ਆਇਆ ਕਿ ਮੈਂ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਨਾ। ਪਿਛੋਕੜ ਵੀ ਇਹਦਾ ਕ੍ਰਿਮੀਨਲ ਟਾਈਪ ਸੀਗਾ ਤੇ ਇਹਨੇ ਜੋ ਖੁਦ ਐਕਸਪਲੇਨ ਕੀਤਾ ਕਿ ਜੇਲ੍ਹ 'ਚ ਜੇਲ੍ਹ 'ਚ ਮੇਰੇ ਮਨ ਪਰਿਵਰਤਨ ਹੋਇਆ ਤੇ ਮੈਂ ਕ੍ਰਿਸਚੀਅਨ ਧਰਮ 'ਚ ਆ ਗਿਆ। ਸਟਾਰਟਿੰਗ ਤੋਂ ਹੀ ਇਹਨਾਂ ਨੇ ਐਸੀਆਂ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਕੁਝ ਲੋਕਾਂ ਨੂੰ ਪ੍ਰੀ ਪਲਾਨ ਉਹਨਾਂ ਦੀਆਂ ਵੀਡੀਓਜ਼ ਬਣਾ, ਲੰਗੜੇ ਠੀਕ ਹੋ ਰਹੇ ਆ, ਵੀਡੀਓ ਬਣਾ ਕੇ ਸੋਸ਼ਲ ਮੀਡੀਆ, ਜਿਨ੍ਹਾਂ 'ਚ ਭੋਲੇ ਭਾਲੇ ਮੁਸੀਬਤਾਂ ਤੋਂ ਲੋਕ ਪਰੇਸ਼ਾਨ, ਇਹਨਾਂ ਕੋਲ ਜਾਣ ਲੱਗੇ।
पैरालाइज का पेशेंट था, आज वो चलने लगा है।
ਚਮਤਕਾਰ ਦਿਖਾਉਂਦਾ ਸੀ, ਉਸਦਾ ਭਾਂਡਾ ਫੁੱਟਿਆ ਹੈ। ਹੁਣ ਲੋਕ ਵੀ ਇਸ ਦੇ ਨਾਲ ਫਰਕ ਪਏਗਾ, ਲੋਕ ਜਾਗਣਗੇ ਹੁਣ।
ਬਹੁਤ ਜ਼ਿਆਦਾ Punjab ਦੇ ਵਿੱਚ ਇਹ ਲੋਕ ਇਦਾਂ ਦੇ ਪਣਪੇ ਹੈ ਕਿ ਜਿਨ੍ਹਾਂ ਨੇ ਇਹ ਡੇਰਾ ਵਾਦਾ, ਇਹਨੂੰ ਕੁਲਟ ਕਹਿ ਸਕਦੇ ਆ ਤੁਸੀਂ। ਇਹ ਕ੍ਰਿਸਚਨ ਵੀ ਨਹੀਂ ਲੋਕਾਂ ਨੂੰ ਬਣਾਉਂਦੇ ਸੀ, ਬਸ ਕ੍ਰਿਸਚੀਅਨਿਟੀ ਦੀ ਆੜ ਲੈ ਰਹੇ ਸੀਗੇ।
ਇਹਨਾਂ ਤੇ ਕੋਈ ਰੋਕ ਟੋਕ ਨਹੀਂ, ਇਹਨਾਂ ਤੇ ਕੋਈ ਪਾਬੰਦੀ ਨਹੀਂ ਹੈ। ਤੁਹਾਡੀ ਕੋਈ ਕਮੇਟੀ ਜਾਂ ਤੁਹਾਡੀ ਸੰਸਥਾ ਨਹੀਂ ਬਚੀ ਬਣੀ ਹੋਈ ਇੰਡੀਆ ਲੈਵਲ ਦੀ ਜਾਂ ਵਰਲਡ ਲੈਵਲ?
ਜੇ ਅਸੀਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰੀਏ, ਲੋਕ ਆਪਣੀਆਂ ਮੁਸੀਬਤਾਂ ਤੋਂ ਛੁਟਕਾਰਾ ਪਾਉਣ ਲਈ ਆਉਂਦੇ ਆ। ਤੇ ਇਹ ਜੋ ਕਨਸੈਪਟ ਆਇਆ ਆ, ਇਹ ਕਨਸੈਪਟ ਪੂਰੇ Punjab 'ਚ ਹੈ। ਇਹ ਨਹੀਂ ਹੈ ਕਿ ਇਕੱਲੇ ਬਲਜਿੰਦਰ ਦਾ ਮਸਲਾ ਹੈ। ਬਾਈਬਲ ਤਾਂ ਇਹ ਕਹਿੰਦੀ ਹੈ ਕਿ ਆਪਣਾ ਕਮਰਾ ਬੰਦ ਕਰ ਲਾ ਤੇ ਤੁਹਾਡਾ ਇਕਾਂਤ 'ਚ ਵੀ ਤੁਹਾਡੀ ਪਰਮਾਤਮਾ ਸੁਣ ਰਿਹਾ ਆ। ਪਰ ਐਡੀਆਂ ਸਟੇਜਾਂ ਲਾਣੀਆਂ ਇਹ ਔਰ ਸਟੇਜ ਦੇ ਉੱਪਰ ਲੋਕਾਂ ਨੂੰ ਡਾਂਸ ਕਰਨਾ, ਗਲੈਮਰ ਮਾਰ ਦਿੱਤਾ ਹੋਇਆ ਆ, ਤੇ ਉਹ ਚੀਜ਼ ਕ੍ਰਿਸਚੀਅਨਿਟੀ ਦਾ ਹਿੱਸਾ ਨਹੀਂ ਹੈ ਸਰ।
ਕਤਲ ਦੇ ਮਾਮਲੇ ਦੇ ਵਿੱਚ ਪਹਿਲਾਂ ਵੀ ਜੇਲ੍ਹ ਦੇ ਵਿੱਚ ਰਿਹਾ, ਇਹ ਹਰਿਆਣੇ ਦਾ ਰਹਿਣ ਵਾਲਾ, ਤਾਂ ਇਹ ਕਿਵੇਂ Punjab ਚ ਆ ਕੇ ਇਹਨੇ ਇੰਨਾ ਆਪਦਾ ਕਰੋੜਾਂ ਦੀ ਪ੍ਰਾਪਰਟੀ ਬਣਾ ਲਈ?
ਮੇਰੇ ਖਿਆਲ ਅੱਠਵੀਂ ਦਸਵੀਂ 'ਚ ਦੱਸਦਾ ਕਿ ਮੇਰੇ ਕੋਲ ਕਤਲ ਹੋ ਗਿਆ ਸੀਗਾ, ਤੇ ਉਹ ਜਦੋਂ ਜਾਂਦਾ ਉੱਥੇ ਕਈ ਲੋਕ ਇਦਾਂ ਦੇ ਮਿਲ ਜਾਂਦੇ ਆ ਤੇ ਉਸ ਨਾਲ ਆਪਣਾ ਇਹ ਮਾਈਂਡ ਸ਼ਾਰਪ ਕਰਕੇ ਤੇ ਆਂਦੇ ਹੀ ਇਹਨੇ ਇਹ ਆਪਣਾ ਸ਼ੁਰੂ ਕੀਤਾ ਜੋ ਵੀ ਇਹ ਕਰ ਰਿਹਾ ਆ। ਸਿੱਖ ਧਰਮ ਨਾਲ ਆਪਣਾ ਬਹੁਤ ਪਿਆਰ ਸੀਗਾ, ਹਰ ਗੁਰਪੁਰਬ ਤੇ ਇਕੱਠੇ ਨਗਰ ਕੀਰਤਨ ਕੱਢਦੇ ਸੀਗੇ, ਸਾਡੀ ਕ੍ਰਿਸਮਸ ਤੇ ਉਹ ਖੁਦ ਸਾਡੇ ਨਾਲ ਨਗਰ ਕੀਰਤਨ ਕੱਢਦੇ। ਹੁਣ ਤਾਂ ਇਹ ਜਦੋਂ ਇਹਨਾਂ ਨੇ ਇਹ ਚੀਜ਼ਾਂ ਦਿਖਾਉਂਦੀਆਂ ਤੇ ਸਾਨੂੰ ਸਾਡਾ ਵੀ ਮਜ਼ਾਕ ਉਡਾਇਆ ਜਾਂਦਾ ਕਿ ਇਹ ਲੋਕ ਕਹਿੰਦੇ ਕਿ ਤੁਸੀਂ ਜਿਉਂਦਿਆਂ ਨੂੰ ਮੁਰਦਿਆਂ ਨੂੰ ਠੀਕ ਕਰ ਰਹੇ ਹੋ, ਲੰਗੜੇ ਠੀਕ ਕਰ ਰਹੇ ਹੋ, ਇਹ ਇਹ ਕੀ ਹੈ?
ਪਖੰਡੀ ਪਾਸਟਰ ਬਜਿੰਦਰ ਦੇ ਖਿਲਾਫ ਕੱਲ ਮੋਹਾਲੀ ਦੀ ਅਦਾਲਤ ਨੇ ਵੱਡਾ ਫੈਸਲਾ ਸੁਣਾਇਆ ਸੀ, ਤਾਂ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਤਾਂ ਹੁਣ ਜ਼ਿੰਦਗੀ ਭਰ ਆਖਰੀ ਸਾਹ ਤੱਕ ਜੇਲ੍ਹ ਦੇ ਵਿੱਚ ਹੀ ਉਸ ਪਖੰਡੀ ਨੂੰ ਰਹਿਣਾ ਪਏਗਾ। ਪਰ ਕੱਲ ਇੱਕ ਹੋਰ ਹੈਰਾਨੀ ਹੋਈ ਜਦੋਂ ਉਹ ਤੱਥ ਸਾਹਮਣੇ ਆਏ ਕਿ ਜਦੋਂ ਜੱਜ ਨੇ ਸਜ਼ਾ ਸੁਣਾਈ ਉਸ ਨੂੰ, ਪਖੰਡੀ ਨੂੰ, ਤਾਂ ਉਹ ਕਈ ਤਰ੍ਹਾਂ ਦੇ ਹਵਾਲੇ ਦੇ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਉਸ ਦੀ ਲੱਤ ਦੇ ਵਿੱਚ ਰਾੜ ਪਈ ਹੋਈ ਹੈ, ਜਾਂ ਫਿਰ ਉਸਨੇ ਹਵਾਲਾ ਦਿੱਤਾ ਕਿ ਉਸ ਦੀ ਘਰਵਾਲੀ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਹੈ, ਉਸ ਦੇ ਵਿੱਚ ਸਮੱਸਿਆ ਹੈ, ਇਸ ਕਰਕੇ ਉਸ ਨੂੰ ਸਜ਼ਾ ਘੱਟ ਸੁਣਾਈ ਜਾਵੇ। ਵਕੀਲਾਂ ਦੇ ਰਾਹੀਂ ਉਸਨੇ ਇਹ ਤੱਥ ਪੇਸ਼ ਕੀਤੇ। ਪਰ ਹੁਣ ਸਵਾਲ ਇਹ ਉੱਠ ਰਹੇ ਨੇ ਕਿ ਜਿਹੜਾ ਪਖੰਡੀ ਲੋਕਾਂ ਨੂੰ ਚਮਤਕਾਰ ਦਿਖਾਉਂਦਾ ਸੀ, ਜਿਹੜਾ ਫਾਇਰ ਕਰਕੇ ਜਾਂ ਫਿਰ ਉਹ ਹੱਥ ਧਰ ਕੇ ਕਹਿੰਦਾ ਸੀ ਕਿ ਮੈਂ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਕਰਦਾ, ਲੋਕਾਂ ਦੇ ਵਿੱਚੋਂ ਭੂਤਾਂ ਪ੍ਰੇਤ ਕੱਢਦਾ, ਤਾਂ ਫਿਰ ਉਸ ਦੇ ਘਰ ਦੀ ਸਮੱਸਿਆ ਉਸ ਤੋਂ ਕਿਉਂ ਨਹੀਂ ਠੀਕ ਹੋਈ? ਅਜਿਹੇ ਲੋਕਾਂ ਨੇ ਕ੍ਰਿਸਚਨ ਧਰਮ ਨੂੰ ਬਦਨਾਮ ਕੀਤਾ ਹੈ, ਤਾਂ ਉਸ ਦੀ ਆੜ ਦੇ ਵਿੱਚ ਇਹ ਲੋਕ ਆਪਣੀ ਦੁਕਾਨਦਾਰੀ ਚਲਾਉਂਦੇ ਨੇ। ਸਾਡੇ ਨਾਲ ਮਸੀਹ ਏਕਤਾ ਸਭਾ ਦੇ ਜਨਰਲ ਸੈਕਟਰੀ ਨੇ ਸੁਖਜਿੰਦਰ ਸਿੰਘ ਗਿੱਲ, ਗੱਲਬਾਤ ਕਰਦੇ ਹਾਂ। ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਕੱਲ੍ਹ ਉਹ ਪਖੰਡੀ ਕਹਿ ਰਿਹਾ ਸੀ ਪਾਸਟਰ ਬਜਿੰਦਰ, ਜਿਹੜਾ ਇੱਕ ਬਲਾਤਕਾਰੀ ਹੈ, ਕਹਿ ਰਿਹਾ ਸੀ ਕਿ ਮੇਰੇ ਲੱਤ 'ਚ ਰਾੜ ਪਈ ਹੋਈ ਹੈ, ਮੇਰੇ ਘਰ ਵਾਲੇ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਸਮੱਸਿਆ ਹੈ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ ਲੋਕਾਂ ਨੇ ਜਿਹੜਾ ਕ੍ਰਿਸਚਨ ਧਰਮ ਨੂੰ ਬਦਨਾਮ ਕੀਤਾ ਹੈ ਬਹੁਤ ਜ਼ਿਆਦਾ?
ਦੇਖੋ ਜੀ, ਜੋ ਇਹ ਕਨਸੈਪਟ ਲੈ ਕੇ ਆਇਆ, ਇਹ ਸਟਾਰਟਿੰਗ ਤੋਂ ਹੀ ਲੋਕਾਂ ਨੂੰ ਗੁੰਮਰਾਹ ਕਰਨ ਦਾ ਇਹਦੇ ਦਿਮਾਗ 'ਚ ਸ਼ੜਯੰਤਰ ਰਚ ਕੇ ਆਇਆ ਕਿ ਮੈਂ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਨਾ। ਤੇ ਔਰ ਇਹਨੇ ਪਿਛੋਕੜ ਵੀ ਇਹਦਾ ਕ੍ਰਿਮੀਨਲ ਟਾਈਪ ਸੀਗਾ ਤੇ ਇਹਨੇ ਜੋ ਖੁਦ ਐਕਸਪਲੇਨ ਕੀਤਾ ਕਿ ਜੇਲ੍ਹ 'ਚ ਜੇਲ੍ਹ 'ਚ ਮੇਰੇ ਮਨ ਪਰਿਵਰਤਨ ਹੋਇਆ ਤੇ ਮੈਂ ਕ੍ਰਿਸਚਨ ਧਰਮ 'ਚ ਆ ਗਿਆ। ਕ੍ਰਿਸਚਨ ਧਰਮ 'ਚ ਆਉਣ ਦੀ ਇੱਕ ਪ੍ਰਕਿਰਿਆ ਹੁੰਦੀ ਹੈ, ਜਾਂ ਤਾਂ ਤੁਸੀਂ ਬੋਰਨ ਕ੍ਰਿਸਚਨ ਹੋ ਇੱਕ ਧਰਮ ਦੇ ਵਿੱਚ ਹੋ, ਤੇ ਜੋ ਕਨਵਰਟਡ ਹੈ, ਕਨਵਰਟਡ ਹੁੰਦੇ ਆ ਤਾਂ ਉਹ ਕਿਸੇ ਤੋਂ ਬੈਪਟਿਜ਼ਮ ਲੈਂਦੇ ਆ, ਉਹਨਾਂ ਦੇ ਗੁਰੂ ਹੁੰਦੇ ਆ। ਗੁਰੂ ਅੱਜ ਤੱਕ ਇਹ ਇਹ ਐਕਸਪਲੇਨ ਨਹੀਂ ਕਰ ਪਾਇਆ ਕਿ ਮੇਰੇ ਗੁਰੂ ਕੌਣ ਹੈ। ਤੋ ਜੋ ਕ੍ਰਿਸਚੀਅਨਿਟੀ ਨੂੰ ਅਪਣਾਉਂਦੇ ਆ, ਕਿਉਂਕਿ ਨਾਰਥ ਇੰਡੀਆ 'ਚ ਕ੍ਰਿਸਚੀਅਨਿਟੀ ਸਾਰੇ ਲੋਕ ਕਨਵਰਟ ਹੀ ਹੋਏ ਆ। ਜਦ ਨਾਰਥ ਇੰਡੀਆ 'ਚ ਕ੍ਰਿਸਚੀਅਨਿਟੀ ਆਈ ਤੇ ਇੱਕ ਵਿਸ਼ਾ ਸੀ ਕਿ ਲੋਕਾਂ ਨੂੰ ਐਜੂਕੇਟ ਕਰਨਾ, ਸਕੂਲ ਬਣਾਏ ਗਏ, ਮਦਰ ਟਰੀਜ਼ਾ ਹੋਮ ਬਣਾਏ ਗਏ ਔਰ ਐਜੂਕੇਸ਼ਨ ਬੇਸਿਸ ਕੰਮ ਕੀਤਾ ਗਿਆ, ਹੈਲਥ ਬੇਸਿਸ ਕੰਮ ਕੀਤਾ ਗਿਆ, ਕੈਥਲਿਕ ਕਮਿਊਨਿਟੀ ਆਈ। ਪਰ ਜੋ ਕੋਈ ਇਹ ਦਸ ਕੁ ਸਾਲ ਦੇ, ਦਸ ਪੰਦਰਾਂ ਸਾਲ ਦੇ ਇਹ ਲੋਕ ਆਏ ਆ, ਇਹ ਇਹਨਾਂ ਨੇ ਇਹਨਾਂ ਦਾ ਕਨਸੈਪਟ ਹੀ ਇਹ ਸੀ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਅਸੀਂ ਪੈਸਾ ਕਿੱਦਾਂ ਐਂਠਣਾ। ਤੇ ਸਟਾਰਟਿੰਗ ਤੋਂ ਹੀ ਇਹਨਾਂ ਨੇ ਐਸੀਆਂ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਕੁਝ ਲੋਕਾਂ ਨੂੰ ਪ੍ਰੀ ਪਲਾਨ ਉਹਨਾਂ ਦੀਆਂ ਵੀਡੀਓਜ਼ ਬਣਾ ਔਰ ਲੰਗੜੇ ਠੀਕ ਹੋ ਰਹੇ ਆ, ਵੀਡੀਓ ਬਣਾ ਕੇ ਸੋਸ਼ਲ ਮੀਡੀਆ, ਜਿਨ੍ਹਾਂ 'ਚ ਭੋਲੇ ਭਾਲੇ ਮੁਸੀਬਤਾਂ ਤੋਂ ਲੋਕ ਪਰੇਸ਼ਾਨ, ਇਹਨਾਂ ਕੋਲ ਜਾਣ ਲੱਗੇ। ਇਹ ਹੌਲੀ ਹੌਲੀ ਇਹ ਭੀੜ ਇੰਨੀ ਕੁ ਵੱਧ ਗਈ। ਜੇ ਸਟਾਰਟਿੰਗ 'ਚ ਇਹਨਾਂ ਨੇ ਜਦੋਂ ਚੰਡੀਗੜ੍ਹ ਸ਼ੁਰੂ ਕੀਤਾ ਤੇ ਕਾਫੀ ਅਸੀਂ ਵਿਰੋਧ ਵੀ ਕੀਤਾ, ਪਰ ਇਸ ਦੇ ਪਿੱਛੇ ਐਡਮਿਨਿਸਟ੍ਰੇਸ਼ਨ ਜਾਂ ਸਰਕਾਰਾਂ ਨੇ ਇਹ ਪ੍ਰੋਪਰ ਇਹਨਾਂ ਨੂੰ ਪੋਲੀਟੀਕਲ ਲੋਕਾਂ ਨੇ ਇਹਦਾ ਸਾਥ ਦਿੱਤਾ ਕਿ ਇਹ ਉਹਦੇ ਕਰਕੇ ਇਹ ਇਸ ਹਿਸਾਬ ਨਾਲ ਆਪਣੇ ਪੈਰ ਪਸਾਰ ਗਿਆ ਕਿ ਉਹ ਅੱਜ ਤੁਹਾਡੇ ਸਾਹਮਣੇ ਹੀ ਹੈ ਕਿ ਜੋ ਜੀ
ਬਿਲਕੁਲ ਅੱਜ ਇਸ ਦੇ ਜਿਹੜਾ ਉਹ ਚਮਤਕਾਰ ਦਿਖਾਉਂਦਾ ਸੀ, ਉਸ ਦਾ ਭਾਂਡਾ ਫੁੱਟਿਆ ਹੈ। ਹੁਣ ਲੋਕ ਵੀ ਇਸ ਦੇ ਨਾਲ ਫਰਕ ਪਏਗਾ, ਲੋਕ ਜਾਗਣਗੇ ਹੁਣ, ਕਿਉਂਕਿ ਇਸਨੇ ਇੱਕ ਝੂਠ ਦੀ ਦੁਕਾਨ ਚਲਾ ਲਈ ਸੀ, ਤਾਂ ਇਸ ਨੇ ਦਾ ਪੈਕੇਜ ਵੀ ਕਹਿੰਦੇ ਬਣਾ ਲਏ ਸੀ।
ਬਿਲਕੁਲ ਸਰ, ਬਿਲਕੁਲ ਐਸੀ ਕੋਈ ਨਹੀਂ ਹੁੰਦੀ। ਅਸੀਂ ਕਿਤੇ ਵੀ ਜਗ੍ਹਾ ਜਾਂਦੇ ਹਾਂ, ਕਿਸੇ ਵੀ ਕਮਿਊਨਿਟੀ 'ਚ ਜਾਂਦੇ ਹਾਂ, ਆਪਣੀ ਸ਼ਰਧਾ ਨਾਲ ਜੋ ਵੀ ਮੱਥਾ ਟੇਕਦੇ ਹਾਂ ਤੇ ਜੋ ਵੀ ਚਲੋ ਉੱਥੇ ਦੇ ਬਿਲਡਿੰਗ 'ਤੇ ਬਣਾਉਣਾ, ਕੋਈ ਮੰਦਰ ਮਸਜਿਦ ਬਣਦੇ ਆ ਤੇ ਚੰਦਾ ਇੱਕ ਮੱਥਾ ਟੇਕਦੇ ਆਪਣੀ ਸ਼ਰਧਾ ਨਾਲ, ਪਰ ਇਹ ਤਾਂ ਲੋਕ ਕੀ ਹਾਂ ਵੀ ਇੱਕ ਇਹ ਲੇ ਹੈਂਡ ਪ੍ਰੇਅਰ, ਚੰਗਿਆਈ ਪ੍ਰਾਰਥਨਾ, ਇਹ ਕਨਸੈਪਟ ਤਾਂ ਕ੍ਰਿਸਚੀਅਨਿਟੀ 'ਚ ਹੈ ਨਹੀਂ ਕਿ ਚੰਗਿਆਈ ਪ੍ਰਾਰਥਨਾ ਤੁਸੀਂ ਕਰੋ ਔਰ ਲੋਕਾਂ ਦੇ ਸਿਰ ਤੇ ਹੱਥ ਰੱਖ ਕੇ ਤੇ ਰੁਮਾਲ ਰੱਖ ਕੇ। ਇਹ ਬਹੁਤ ਜ਼ਿਆਦਾ Punjab ਦੇ ਵਿੱਚ ਇਹ ਲੋਕ ਇਦਾਂ ਦੇ ਪਣਪੇ ਹੈ ਕਿ ਜਿਨ੍ਹਾਂ ਨੇ ਇਹ ਡੇਰਾਵਾਦਾ, ਇਹਨੂੰ ਕੁਲਟ ਕਹਿ ਸਕਦੇ ਆ ਤੁਸੀਂ, ਕਿ ਇਹਨਾਂ ਨੇ ਮੇਰੀ ਸਮਝ ਤੇ ਚਰਚ ਵੀ ਰਜਿਸਟਰਡ ਨਹੀਂ ਹੋਣਗੇ। ਇਹ ਕਹਿੰਦੇ ਜ਼ਰੂਰ ਹੈ ਚਰਚ, ਚਰਚ ਰਜਿਸਟਰਡ ਕਰਵਾਉਣ ਦੀ ਇੱਕ ਪ੍ਰਕਿਰਿਆ ਹੁੰਦੀ ਹੈ ਬਕਾਇਦਾ, ਤੁਹਾਡੇ ਸੰਵਿਧਾਨ ਦੀ ਉਹ ਪ੍ਰਕਿਰਿਆ ਦੇ ਹਿਸਾਬ ਨਾਲ ਉਹ ਚਰਚ ਬਣਾਏ ਜਾਂਦੇ ਆ। ਪਰ ਇਹ ਤਾਂ ਇੱਕ ਡੇਰਾ ਕਹਿ ਸਕਦੇ ਹੋ ਤੁਸੀਂ ਕਿ ਇੱਕ ਡੇਰਾ ਬਣਾ ਕੇ ਲੋਕਾਂ ਦੀ ਭੀੜ ਇਕੱਠੀ ਕਰਕੇ ਤੇ ਆਪਣੇ ਹੀ ਇੱਕ ਰੂਲ ਰੈਗੂਲੇਸ਼ਨ ਤਿਆਰ ਕਰ ਲੈਣੇ ਕਿ ਇਹ ਆਹ ਪ੍ਰਕਿਰਿਆ, ਆਹ ਪ੍ਰਕਿਰਿਆ। ਬਾਕੀ ਇਹਨਾਂ ਦਾ ਸਿਰਫ ਇਹ ਸੀ, ਇਹ ਕ੍ਰਿਸਚਨ ਵੀ ਨਹੀਂ ਲੋਕਾਂ ਨੂੰ ਬਣਾਉਂਦੇ ਸੀ, ਬਸ ਕ੍ਰਿਸਚੀਅਨਿਟੀ ਦੀ ਆੜ ਲੈ ਰਹੇ ਸੀਗੇ। ਇਹ ਕ੍ਰਿਸਚਨ ਕਿਸੇ ਨੇ ਬੈਪਟਿਜ਼ਮ ਲੈਣਾ ਤੇ ਉਹ ਇੱਕ ਪ੍ਰਕਿਰਿਆ ਹੁੰਦੀ ਹੈ, ਤੁਸੀਂ ਖੁਦ ਕ੍ਰਿਸਚਨ ਹੋ ਤੇ ਤੁਸੀਂ ਕਿੱਦਾਂ ਇਹ ਦੂਜੇ ਨੂੰ ਬੈਪਟਿਜ਼ਮ ਦੇ ਰਹੇ ਹੋ? ਇਹ ਕੋਈ ਬੈਪਟਿਜ਼ਮ ਵਗੈਰਾ ਵੀ ਨਹੀਂ ਦੇ ਰਹੇ ਸੀਗੇ, ਇਹ ਤਾਂ ਸਿਰਫ ਭੀੜ ਇਕੱਠੀ ਕਰਕੇ ਲੋਕਾਂ ਨੂੰ ਚਮਤਕਾਰ ਦਿਖਾ ਕੇ ਉਹਨਾਂ ਕੋ ਇਹ ਆ ਪੈਕੇਜ ਰੱਖ ਕੇ ਕਿ ਲੇ ਹੈਂਡ ਪ੍ਰੇਅਰ ਹੈ ਜੀ, ਇਹ ਨਮਕ, ਪਾਣੀ, ਤੇਲ ਇਹ ਵੇਚ ਵੂਚ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਕਿ ਪੈਸਾ ਐਂਠਣਾ ਲੋਕਾਂ ਕੋਲ।
ਤੁਹਾਡੇ ਵਾਲੇ ਪਾਸੇ 'ਚ ਵੀ ਇਸ ਤਰ੍ਹਾਂ ਪੈਕੇਜ ਹੁੰਦੇ ਨੇ, ਜਿਸ ਤਰ੍ਹਾਂ ਮੈਂ ਸੁਣਿਆ ਸੀ ਇਹਦੇ ਤਾਂ ਬੜੇ ਪੈਕੇਜ ਸੀ, ਜਿਵੇਂ ਪੱਚੀ ਹਜ਼ਾਰ ਦੀ ਪ੍ਰੇਅਰ ਕਰਾਓ, ਲੱਖ ਰੁਪਏ ਦੀ ਕਰਾਓ, ਦੋ ਲੱਖ ਦੀ ਕਰਾਓ, ਅਲੱਗ-ਅਲੱਗ ਪੈਕੇਜ ਬਣਾਏ ਹੋਏ ਸੀ ਕਹਿੰਦੇ।
<laughs> ਨਹੀਂ ਸਰ, ਇਹ ਸਾਡੀ ਐਸੀ ਕ੍ਰਿਸਚੀਅਨ ਕਮਿਊਨਿਟੀ 'ਚ ਇੱਦਾਂ ਦਾ ਕੁਝ ਨਹੀਂ ਹੁੰਦਾ। ਸਾਡੇ ਫਾਦਰ ਆਉਂਦੇ ਆ ਬਕਾਇਦਾ, ਇੱਕ ਇਹ ਬ੍ਰਹਮਚਾਰੀ ਜੀਵਨ ਹੈ ਔਰ ਸੰਨਿਆਸੀ ਜੀਵਨ ਹੈ ਇਹਨਾਂ 'ਚ। ਸਿਸਟਰ ਫਾਦਰ ਇਹ ਬਿਲਕੁਲ ਇਹ ਮੈਰਿਜ ਲਾਈਫ ਨਹੀਂ ਹੁੰਦੀ ਇਹਨਾਂ ਦੀ ਤੇ ਸੰਨਿਆਸੀ ਜੀਵਨ ਦਿੰਦੇ ਆ, ਸਾਦਾ ਜੀਵਨ ਹੁੰਦਾ ਇਹਨਾਂ ਦਾ। ਔਰ ਬਕਾਇਦਾ ਇਹ ਇੱਕ ਚਰਚ ਦੇ ਵਿੱਚ ਇਹ ਤਿੰਨ ਸਾਲ ਤੋਂ ਜ਼ਿਆਦਾ ਨਹੀਂ ਹੁੰਦੇ। ਇਹਨਾਂ ਦੀ ਪੋਸਟਿੰਗ ਹੋ ਜਾਂਦੀ ਇੱਕ ਜਗ੍ਹਾ 'ਚ, ਦੂਜੇ ਚਰਚ 'ਚ ਸ਼ਿਫਟ ਕਰ ਦਿੱਤਾ ਜਾਂਦਾ ਕਿ ਕਿਸੇ ਪਰਿਵਾਰ ਨਾਲ ਇਹਨਾਂ ਦਾ ਮੋਹ ਨਾ ਹੋ ਜੇ, ਕਿਉਂਕਿ ਇਨਸਾਨ ਆਪਾਂ ਫਿਰ ਵੀ ਕਿਸੇ ਪਰਿਵਾਰ ਨਾਲ ਮੋਹ ਨਾ ਹੋ ਜੇ ਕਿਸੇ ਨਾਲ, ਇਸ ਕਰਕੇ ਇਹਨਾਂ ਦੀ ਡਿਊਟੀ ਚੇਂਜ ਤਿੰਨ ਸਾਲ ਬਾਅਦ ਬਦਲ ਦਿੱਤਾ ਜਾਂਦਾ ਹੈ।
ਤਿੰਨ ਸਾਲ ਬਾਅਦ ਬਦਲ ਦਿੱਤਾ ਜਾਂਦਾ, ਵਿਆਹ ਜਮਾ ਨਹੀਂ ਕਰਵਾ ਸਕਦੇ ਬਿਲਕੁਲ, ਇਹ ਇਹ ਵੀ ਪਾਬੰਦੀ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਸੰਨਿਆਸ ਸੰਨਿਆਸੀ ਜੀਵਨ ਹੈ ਜੀ, ਬਚਪਨ ਤੋਂ ਸੰਨਿਆਸੀ ਜੀਵਨ।
ਇਹ ਤਾਂ ਦੇਖਿਆ, ਇਹ ਤਾਂ ਦੇਖਿਆ ਤੁਸੀਂ, ਇਹਦੇ ਬੱਚੇ ਵੀ ਨਹੀਂ ਇਸ ਇਸ ਪਖੰਡੀ ਦੇ, ਘਰ ਵਾਲੀ ਵੀ ਹੈ, ਤੇ ਇਹਨਾਂ ਤੇ ਕੋਈ ਰੋਕ ਟੋਕ ਨਹੀਂ, ਇਹਨਾਂ ਤੇ ਕੋਈ ਪਾਬੰਦੀ ਨਹੀਂ ਹੈ। ਤੁਹਾਡੀ ਕੋਈ ਕਮੇਟੀ ਜਾਂ ਤੁਹਾਡੀ ਸੰਸਥਾ ਨਹੀਂ ਬਚੀ ਬਣੀ ਹੋਈ ਇੰਡੀਆ ਲੈਵਲ ਦੀ ਜਾਂ ਵਰਲਡ ਲੈਵਲ ਦੀ?
ਸੰਸਥਾ ਹੈਗੀਆਂ ਸਰ, ਪਰ ਇਹ ਇਹ ਰਾਈਟ ਟੂ ਰਿਲੀਜੀਅਨਸ ਨਾ ਕਰਕੇ ਇਹ ਇਹ ਲੋਕ ਉਹਦਾ ਫਾਇਦਾ ਉਠਾਉਂਦੇ ਆ ਕਿ ਸਾਨੂੰ ਹਰ ਧਰਮ ਦਾ ਪ੍ਰਚਾਰ ਕਰਨ ਦਾ ਅਧਿਕਾਰ ਹੈ। ਪਰ ਪ੍ਰਚਾਰ ਕਰਨ ਦਾ ਅਧਿਕਾਰ ਇਹ ਬਿਲਕੁਲ ਆਪਾਂ ਨੂੰ ਸਮਾਜ ਨੇ ਦਿੱਤਾ ਆ, ਪਰ ਇਹ ਪ੍ਰਸ਼ਾਸਨ ਨੇ ਦਿੱਤਾ ਆ, ਸਾਡੇ ਸੰਵਿਧਾਨਾਂ 'ਚ ਹੈ। ਪਰ ਉਹਦੀ ਆੜ ਦੇ ਵਿੱਚ ਜੇ ਅਸੀਂ ਭੋਲੇ-ਭਾਲੇ ਲੋਕਾਂ ਨੂੰ ਗੁੰਮਰਾਹ ਕਰੀਏ, ਲੋਕ ਆਪਣੀਆਂ ਮੁਸੀਬਤਾਂ ਤੋਂ ਛੁਟਕਾਰਾ ਪਾਉਣ ਲਈ ਆਉਂਦੇ ਆ, ਤੇ ਇਹ ਜੋ ਕਨਸੈਪਟ ਆਇਆ ਆ, ਇਹ ਕਨਸੈਪਟ ਪੂਰੇ Punjab 'ਚ ਹੈ। ਇਹ ਨਹੀਂ ਹੈ ਕਿ ਇਕੱਲੇ ਬਲਜਿੰਦਰ ਦਾ ਮਸਲਾ ਆ, ਇਹ ਬਹੁਤ ਸਾਰੇ ਦੁਆਬੇ ਏਰੀਏ 'ਚ, ਮਾਝੇ ਏਰੀਏ 'ਚ, ਮਾਲਵੇ 'ਚ, ਆ ਚੰਡੀਗੜ੍ਹ ਦੇ ਟਰਾਈ ਸਿਟੀ ਦੇ ਆਸ-ਪਾਸ ਬਹੁਤ ਇੱਦਾਂ ਦੇ ਲੋਕ ਹੈ। ਕੁਛ ਲੋਕ ਇਹ ਇਹਦੇ ਵਿੱਚ ਸਕਸੈਸ ਹੋ ਗਏ ਹੈ, ਕੁਛ ਲੋਕ ਇਹ ਇੱਕ ਮਨੀ ਮਾਈਂਡਡ ਇੱਕ ਲੋਕ ਆ ਗਏ ਆ ਇਹਦੇ ਵਿੱਚ, ਕਿ ਇਹਦੇ ਵਿੱਚ ਤੁਸੀਂ ਇਹ ਦੇਖੋਗੇ ਕਿ ਹੁਣ ਕ੍ਰਿਮੀਨਲ ਟਾਈਪ ਦੇ ਵੀ ਲੋਕ ਆਉਣਗੇ ਔਰ ਇਹ ਜਿਹੜੇ ਇਸ ਚੀਜ਼ ਨੂੰ ਲੈ ਕੇ ਆਉਣਗੇ ਅੱਗੇ ਕਿ ਅਸੀਂ ਇਹ ਚਮਤਕਾਰੀ ਹੈ। ਇਹ ਸਾਰਾ ਇਹਨਾਂ ਦਾ ਮੱਕੜ ਜਾਲ ਸੋਸ਼ਾ ਸੋਸ਼ਲ ਮੀਡੀਆ 'ਤੇ ਹੈ। ਸਰਕਾਰਾਂ ਤੋਂ ਅਸੀਂ ਮੰਗ ਕਰ ਰਹੇ ਹਾਂ ਕਿ ਇਹ ਇਹਨਾਂ ਦਾ ਜੋ ਵੀ YouTube ਵਗੈਰਾ 'ਤੇ ਜੋ ਵੀ ਇਹ ਵੀਡੀਓ ਬਣਾ ਕੇ ਪਾਉਂਦੇ ਆ, ਇਹ ਉਹਨਾਂ ਨੂੰ ਬੰਦ ਕੀਤਾ ਜਾਵੇ। ਹੁਣ ਬਿਲਕੁਲ ਹਾਈ ਕੋਰਟ ਦੇ ਵਿੱਚ ਅਸੀਂ ਪਟੀਸ਼ਨ ਦਾਇਰ ਕਰਾਂਗੇ ਕਿ ਇਸ ਚੀਜ਼ ਨੂੰ ਰੋਕ ਲਗਾਈ ਜਾਵੇ, ਇਹਨਾਂ ਦੇ ਜੋ ਸੋਸ਼ਲ ਮੀਡੀਆ ਅਕਾਊਂਟ ਹੈ ਉਹ ਬੰਦ ਕੀਤੇ ਜਾਣ।
ਹੋਰ ਵੀ ਇਸ ਤਰ੍ਹਾਂ ਦੇ ਪਖੰਡੀ ਨੇ ਜਿਹੜੇ ਹਾਲੇ ਵੀ ਉਹ ਆਪਣੀ ਦੁਕਾਨ ਚਲਾ ਰਹੇ ਨੇ, ਇਹ ਇਸ ਦੇ ਤਰਜ਼ ਤੇ ਜਾਂ ਇਸ ਵਰਗੇ ਕਾਰਨਾਮੇ ਕਰਦੇ ਨੇ ਜਾਂ ਚਮਤਕਾਰ ਦਿਖਾਉਂਦੇ ਨੇ? ਹੋਰ ਕਿੰਨੇ ਕੁ ਪਖੰਡੀ ਨੇ ਇਸ ਤਰੀਕੇ ਦੇ ਨਾਲ ਜਿਹੜੇ Punjab 'ਚ ਹਲੇ ਵੀ ਲੱਗੇ ਹੋਏ ਨੇ?
ਬਿਲਕੁਲ ਸਰ, ਬਿਲਕੁਲ, ਬਹੁਤ ਜ਼ਿਆਦਾ ਲੋਕ ਹੈ, ਬਹੁਤ ਜ਼ਿਆਦਾ ਹੈ। ਤੁਸੀਂ ਇਹ ਸੋਸ਼ਲ ਮੀਡੀਆ YouTube ਵਗੈਰਾ 'ਤੇ ਦੇਖ ਸਕਦੇ ਹੋ ਕਿ ਇਹ ਬਹੁਤ ਸਾਰੇ ਇੱਦਾਂ ਦੇ ਲੋਕ ਆ ਗਏ ਹੈ ਕਿ ਜਿਨ੍ਹਾਂ 'ਤੇ ਨਕੇਲ ਪਾਉਣਾ ਤੇ ਜ਼ਰੂਰੀ ਹੈ। ਬਾਕੀ ਥੋੜ੍ਹਾ ਪੋਲੀਟੀਕਲ ਲੋਕ ਇਹਨਾਂ ਨੂੰ ਵੋਟ ਬੈਂਕ ਦੇਖ ਕਰਕੇ ਇਹਨਾਂ ਨੂੰ ਸ਼ੈਲਟਰ ਦਿੰਦੇ ਆ, ਅਤੇ ਸਾਡੀ ਤਾਂ ਸਰਕਾਰਾਂ ਨੂੰ ਵੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਇਹ ਚੀਜ਼ 'ਤੇ ਗੌਰ ਕੀਤਾ ਜਾਵੇ। ਕੱਲ੍ਹ ਤੋਂ ਇਹ ਕੰਸੈਪਟ ਇਕੱਲਾ Punjab 'ਚ ਹੈ, ਕੱਲ੍ਹ ਨੂੰ ਅਦਰ ਸਟੇਟ 'ਚ ਵੀ ਲੈ ਕੇ ਇਹ ਜਾਣਗੇ ਕਿ ਇੱਥੇ ਜ਼ਿਆਦਾ ਫਲ ਫੁੱਲ ਰਿਹਾ ਆ। ਅਤੇ ਬਾਕੀ ਬਾਈਬਲ ਤਾਂ ਇਹ ਕਹਿੰਦੀ ਹੈ ਕਿ ਆਪਣਾ ਕਮਰਾ ਬੰਦ ਕਰ ਲਾ ਤੇ ਤੁਹਾਡਾ ਇਕਾਂਤ 'ਚ ਵੀ ਤੁਹਾਡੀ ਪਰਮਾਤਮਾ ਸੁਣ ਰਿਹਾ ਆ। ਪਰ ਐਡੀਆਂ ਸਟੇਜਾਂ ਲਾਣੀਆਂ ਇਹ ਔਰ ਸਟੇਜ ਦੇ ਉੱਪਰ ਲੋਕਾਂ ਨੂੰ ਡਾਂਸ ਕਰਨਾ, ਗਲੈਮਰ ਮਾਰ ਦਿੱਤਾ ਹੋਇਆ ਆ, ਤੇ ਉਹ ਚੀਜ਼ ਕ੍ਰਿਸਚੀਅਨਿਟੀ ਦਾ ਹਿੱਸਾ ਨਹੀਂ ਹੈ ਸਰ।
ਇਹ ਲੋਕਾਂ ਨੇ ਨੁਕਸਾਨ ਕਿੰਨਾ ਕੀਤਾ ਕ੍ਰਿਸਚਨ ਧਰਮ ਦਾ? ਕਿਉਂਕਿ ਫਿਰ ਕਿੰਤੂ ਪਰੰਤੂ ਹੋਣ ਲੱਗੇ, ਦੋ ਲੋਕ ਸ਼ੱਕੀ ਨਿਗਾਹ ਨਾਲ ਦੇਖਣ ਲੱਗੇ, ਨੁਕਸਾਨ ਕਿੰਨਾ ਕੁ ਕਰ ਗਏ ਲੋਕ ਇਹ?
ਬਿਲਕੁਲ ਸਰ, ਸਾਨੂੰ ਆਪਣਾ ਧਰਮ ਦੱਸਣ ਲੱਗੇ ਵੀ ਸ਼ਰਮ ਆ ਰਹੀ ਹੈ ਕਿ ਤੁਸੀਂ ਪਹਿਲਾਂ ਲੋਕ ਸਾਡੇ ਕੋਲ ਆਉਂਦੇ ਸੀ, ਕ੍ਰਿਸਮਸ 'ਤੇ ਆਉਂਦੇ ਸੀ, ਅਸੀਂ ਦੀਵਾਲੀ ਦੁਸਹਿਰੇ 'ਤੇ ਲੋਕਾਂ ਦੇ ਜਾਂਦੇ ਸੀਗੇ। ਸਿੱਖ ਧਰਮ ਨਾਲ ਆਪਣਾ ਬਹੁਤ ਪਿਆਰ ਸੀਗਾ, ਹਰ ਗੁਰਪੁਰਬ 'ਤੇ ਇਕੱਠੇ ਨਗਰ ਕੀਰਤਨ ਕੱਢਦੇ ਸੀਗੇ, ਸਾਡੀ ਕ੍ਰਿਸਮਸ 'ਤੇ ਉਹ ਖੁਦ ਸਾਡੇ ਨਾਲ ਨਗਰ ਕੀਰਤਨ ਕੱਢਦੇ। ਹੁਣ ਤਾਂ ਇਹ ਜਦੋਂ ਇਹਨਾਂ ਨੇ ਇਹ ਚੀਜ਼ਾਂ ਦਿਖਾਉਂਦੀਆਂ ਤੇ ਸਾਨੂੰ ਸਾਡਾ ਵੀ ਮਜ਼ਾਕ ਉਡਾਇਆ ਜਾਂਦਾ ਕਿ ਇਹ ਲੋਕ ਕਹਿੰਦੇ ਕਿ ਤੁਸੀਂ ਜਿਉਂਦਿਆਂ ਨੂੰ ਮੁਰਦਿਆਂ ਨੂੰ ਠੀਕ ਕਰ ਰਹੇ ਹੋ, ਲੰਗੜੇ ਠੀਕ ਕਰ ਰਹੇ ਹੋ, ਇਹ ਇਹ ਕੀ ਹੈ? ਸ਼ਰਮਿੰਦਗੀ ਹੁੰਦੀ ਹੈ।
ਤੁਸੀਂ ਇਹ ਵੀ ਗੱਲ ਜ਼ਿਕਰ ਕਰ ਰਹੇ ਸੀ ਕਿ ਤੁਸੀਂ ਹਾਈ ਕੋਰਟ ਤੱਕ ਇਹ ਮਸਲੇ ਨੂੰ ਪਹਿਲਾਂ ਵੀ ਲੈ ਕੇ ਗਏ ਸੀ, ਤੁਹਾਡੀ ਜਿਹੜੀ ਜਥੇਬੰਦੀ ਆ ਉਹ ਲੰਮੇ ਸਮੇਂ ਤੋਂ ਇਹ ਲੜਾਈ ਲੜਦੀ ਆ ਰਹੀ।
ਜੀ ਜੀ ਅਸੀਂ ਜਦ ਤੋਂ ਇਹ ਸ਼ੁਰੂ ਹੋਇਆ ਆ, ਚੌਦਾਂ ਪੰਦਰਾਂ ਸਾਲ ਹੋ ਗਏ ਆ, ਅਸੀਂ ਬਕਾਇਦਾ ਇਹ ਮੰਗ ਪੱਤਰ ਦਿੰਦੇ ਆ ਰਹੇ ਹਾਂ, ਸਰਕਾਰਾਂ ਨੂੰ ਮੰਗ ਪੱਤਰ ਦਿੰਦੇ ਆ ਰਹੇ ਹਾਂ ਕਿ ਇਹ ਚੀਜ਼ 'ਤੇ ਰੋਕ ਲੱਗਣੀ ਚਾਹੀਦੀ ਕਿ ਇਹ ਲੋਕ ਸਾਡੇ ਸਮਾਜ ਦਾ ਹਿੱਸਾ ਨਹੀਂ ਹੈ, ਇਹ ਕ੍ਰਿਮੀਨਲ ਟਾਈਪ ਦੇ ਲੋਕ ਇਹਦੇ ਵਿੱਚ ਘੁਸ ਗਏ ਆ ਕਿ ਜਿਨ੍ਹਾਂ ਦਾ ਮੋਟਿਵ ਹੀ ਸਿਰਫ ਪੈਸਾ ਕਮਾਉਣਾ ਆ। ਇਹ ਸਿਰਫ ਧਰਮ ਪਰਿਵਰਤਨ ਦਾ ਸਾਡੇ 'ਤੇ ਇਲਜ਼ਾਮ ਲੱਗਦਾ, ਕੋਈ ਧਰਮ ਪਰਿਵਰਤਨ ਨਹੀਂ ਹੋ ਰਿਹਾ। ਜੋ ਭੀੜ ਤੁਸੀਂ ਇੱਥੇ ਦੇਖ ਰਹੇ ਹੋ ਇਹਨਾਂ ਦੇ ਡੇਰਿਆਂ 'ਚ, ਇਹੀ ਭੀੜ ਤੁਹਾਨੂੰ ਇਹ ਮੰਗਲਵਾਰ ਚਿੰਤਪੁਰਨੀ ਵੀ ਦਿਖੇਗੀ, ਇਹ ਵੀਰਵਾਰ ਇਹ ਪੀਰ ਨਿਗਾਹੇ ਵੀ ਦਿਖੇਗੀ। ਲੋਕ ਆਪਣੀਆਂ ਮੁਸੀਬਤਾਂ ਤੋਂ ਛੁਟਕਾਰਾ ਪਾਉਣ ਤੋਂ ਲੋਕ ਜਾਂਦੇ ਆ ਇਹ ਕਿ ਸਾਨੂੰ ਇੱਥੋਂ ਕੋਈ ਸ਼ਿਫਾ ਮਿਲੇ, ਪਰ ਇਹ ਲੋਕ ਉਹਨਾਂ ਦਾ ਮਿਸਯੂਜ਼ ਕਰਕੇ ਉਹਨਾਂ ਕੋਲ ਪੈਸਾ ਐਂਠਦੇ ਆ।
ਤੁਹਾਡੇ ਆਗੂ, ਕੁਝ ਆਗੂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਸੀ ਜਦੋਂ ਮਸਲਾ ਕਾਫੀ ਹਾਈਲਾਈਟ ਹੋ ਗਿਆ ਸੀ ਪਹਿਲਾਂ ਪਿੱਛੇ ਜੇ, ਤਾਂ ਉਦੋਂ ਆਗੂਆਂ ਨੇ ਕਿਹਾ ਸੀ ਕਿ ਸਾਡਾ ਇਹੋ ਜਿਹੇ ਪਖੰਡੀਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ ਤਾਂ ਸਾਡੇ ਧਰਮ ਨੂੰ ਬਦਨਾਮ ਕਰਦੇ ਨੇ, ਇਹ ਤਾਂ ਇਹ ਤਾਂ ਸਾਡੇ ਧਰਮ ਦੀ ਆੜ ਦੇ ਵਿੱਚ ਆਪਣੀਆਂ ਦੁਕਾਨਾਂ ਚਲਾਉਂਦੇ।
ਬਿਲਕੁਲ ਸਰ, ਬਹੁਤ ਵਾਰ ਪੀਸੀ ਕਰ ਚੁੱਕੇ ਆ ਔਰ ਹੁਣ ਸਿਰਫ ਕਾਨੂੰਨੀ ਲੜਾਈ ਸਾਨੂੰ ਲੜਨੀ ਪੈਣੀ ਹੈ, ਕਿਉਂਕਿ ਸਰਕਾਰਾਂ ਤੋਂ ਮੰਗ ਪੱਤਰ ਦੇ ਚੁੱਕੇ ਆ, ਗਵਰਨਰ ਤੱਕ ਮੰਗ ਪੱਤਰ ਦੇ ਚੁੱਕੇ ਆ ਕਿ ਇਹ ਜੋ ਲੋਕ Punjab ਦੇ ਵਿੱਚ ਆਪਣਾ ਡੇਰਾਵਾਦ ਚਲਾ ਰਹੇ ਹੈ ਔਰ ਈਸਾਈ ਧਰਮ ਦੀ ਆੜ 'ਚ ਹੈ, ਪਰ ਕੋਈ ਰਿਸਪੌਂਸ ਨਹੀਂ ਮਿਲਿਆ। ਇਸ ਕਰਕੇ ਸਾਨੂੰ ਹੁਣ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏਗਾ।
ਇਹ ਜਿਹੜਾ ਪਖੰਡੀ ਸੀ, ਇਹ ਕਤਲ ਦੇ ਮਾਮਲੇ ਦੇ ਵਿੱਚ ਪਹਿਲਾਂ ਵੀ ਜੇਲ੍ਹ ਦੇ ਵਿੱਚ ਰਿਹਾ, ਇਹ ਹਰਿਆਣੇ ਦਾ ਰਹਿਣ ਵਾਲਾ, ਤਾਂ ਇਹ ਕਿਵੇਂ Punjab ਚ ਆ ਕੇ ਇਹਨੇ ਇੰਨਾ ਆਪਦਾ ਕਰੋੜਾਂ ਦੀ ਪ੍ਰਾਪਰਟੀ ਬਣਾ ਲਈ? ਤੁਸੀਂ ਦੇਖਿਆ ਹੋਣਾ, ਤੁਸੀਂ ਲੰਮੇ ਸਮੇਂ ਤੋਂ ਕ੍ਰਿਸਚਨ ਧਰਮ ਦੇ ਵਿੱਚ ਹੋ, ਤਾਂ ਇਹ ਕਿਵੇਂ ਇਹਨੇ ਆਪਣਾ ਪੂਰਾ ਜਾਲ ਵਸਾ ਲਿਆ Punjab ਚ ਆ ਕੇ?
ਸਰ, ਜਦੋਂ ਜੇਲ੍ਹ 'ਚ ਜਾਂਦਾ ਉਹ ਉਹ ਬੰਦਾ ਇਹ ਮੇਰੇ ਖਿਆਲ ਅੱਠਵੀਂ ਦਸਵੀਂ 'ਚ ਦੱਸਦਾ ਕਿ ਮੇਰੇ ਕੋਲ ਕਤਲ ਹੋ ਗਿਆ ਸੀਗਾ, ਤੇ ਉਹ ਜਦੋਂ ਜਾਂਦਾ ਉੱਥੇ ਕਈ ਲੋਕ ਇੱਦਾਂ ਦੇ ਮਿਲ ਜਾਂਦੇ ਆ ਤੇ ਉਸ ਨਾਲ ਆਪਣਾ ਇਹ ਮਾਈਂਡ ਸ਼ਾਰਪ ਕਰਕੇ ਤੇ ਆਂਦੇ ਹੀ ਇਹਨੇ ਇਹ ਆਪਣਾ ਸ਼ੁਰੂ ਕੀਤਾ ਜੋ ਵੀ ਇਹ ਕਰ ਰਿਹਾ ਆ ਲੋਕਾਂ ਨੂੰ ਗੁੰਮਰਾਹ ਕਰਨ ਦਾ। ਤੇ ਇਹ ਖੁਦ ਹੀ ਦੱਸ ਰਿਹਾ ਕਿ ਮੇਰਾ ਪਿੱਛੇ ਹੀ ਕ੍ਰਿਮੀਨਲ ਰਿਕਾਰਡ ਹੈ। ਤੇ ਜੀ
ਇੱਕ ਚੀਜ਼ ਹੋਰ ਦੱਸੋ ਮੈਨੂੰ, ਜਿਹੜਾ ਇਹ ਬਿਮਾਰੀਆਂ ਤੋਂ ਕਹਿੰਦਾ ਸੀ ਕਿ ਅਸੀਂ ਛੁਟਕਾਰਾ ਪਾ ਦਿੰਦੇ ਹਾਂ ਚਮਤਕਾਰ ਦਿਖਾ ਕੇ, ਉਹ ਹੁੰਦਾ ਇਸ ਤਰ੍ਹਾਂ ਵੀ ਜੇ ਕਿਸੇ ਨੂੰ ਬਿਮਾਰੀ ਹੁੰਦੀ ਆ ਉਹ ਆ ਕੇ ਠੀਕ ਹੋ ਜਾਂਦੀ ਸੀ ਕਿ ਨਹੀਂ ਦਵਾਈ ਦੀ ਲੋੜ ਪੈਂਦੀ ਸੀ?
ਸਰ, ਦੱਸਾਂ ਕੀ ਹੈ, ਪਹਿਲੇ ਲੋਕ ਅਸੀਂ ਫਾਂਡੇ ਕਰਾਉਣ ਜਾਂਦੇ ਸੀਗੇ ਤੇ ਹੁਣ ਇਹ ਟਾਈਆਂ ਵਾਲੇ ਬਾਬੇ ਆ ਗਏ ਆ। ਪਹਿਲੇ ਚੋਲਿਆਂ ਵਾਲੇ ਬਾਬੇ ਹੁੰਦੇ ਸੀਗੇ, ਹੁਣ ਇਹ ਕੋਟ ਪੈਂਟਾਂ ਵਾਲੇ ਆ ਗਏ ਆ। ਤੇ ਹੈ ਉਹੀ ਵਿਧੀ ਹੈ, ਥੋੜ੍ਹੀ ਮਾਡਰਨ ਤਰੀਕੇ ਨਾਲ ਇਹਨਾਂ ਨੇ ਪੇਸ਼ ਕੀਤੀ ਜਾਂਦੀ ਹੈ। ਚਮਤਕਾਰ ਸਾਡੀ ਜ਼ਿੰਦਗੀ 'ਚ ਹੁੰਦੇ ਆ ਜਦੋਂ ਆਪ ਆਪਣਾ ਇਹ ਆਪਣਾ ਜੀਵਨ ਪ੍ਰਭੂ ਨੂੰ ਦਿੰਦੇ ਆ, ਪ੍ਰਭੂ ਪ੍ਰਾਰਥਨਾ 'ਚ ਰਹਿੰਦੇ ਆ, ਇਹ ਕੁਦਰਤੀ ਹੀ ਸਾਡੇ ਸਰੀਰ ਰਿਕਵਰ ਕਰਦਾ ਆਪਣੀਆਂ ਚੀਜ਼ਾਂ ਨੂੰ। ਤੇ ਇਹ ਚੌਂਕੀਆਂ ਭਰਾਉਣ ਲੱਗ ਪਏ, ਸਾਡੇ ਕੋਲ ਆਓ, ਜਦੋਂ ਬਾਬੇ ਕਹਿੰਦੇ ਸੀ ਸਾਡੀਆਂ ਚੌਂਕੀਆਂ ਭਰੋ, ਉਵੇਂ ਤਰੀਕੇ ਨਾਲ ਸਾਡਾ ਸਰੀਰ ਰਿਕਵਰ ਕਰਦਾ। ਦਸ ਬੰਦਿਆਂ 'ਚੋਂ ਇੱਕ ਬੰਦਾ ਠੀਕ ਹੋ ਗਿਆ ਤੇ ਉਸ ਚੀਜ਼ ਨੂੰ ਪਿਕਚਰਾਈਜ਼ ਕਰਕੇ ਚੈਨਲ 'ਤੇ ਦਿਖਾ ਦੇਣਾ। ਖੁਦ ਇਹਨਾਂ ਦੇ ਆਪਣੇ ਵੀ ਬੰਦੇ ਹੁੰਦੇ ਆ ਜੋ ਉਹਨਾਂ ਨੂੰ ਵੀਡੀਓ ਪਿਕਚਰਾਈਜ਼ ਕਰਨਾ। ਬਾਕੀ ਇਹ ਚੀਜ਼ਾਂ ਕ੍ਰਿਸਚੀਅਨਿਟੀ 'ਚ ਨਹੀਂ ਹੈ ਕਿਤੇ ਵੀ। ਤੁਸੀਂ ਵੀਡੀਓ ਪਿਕਚਰਾਈਜ਼ ਕਰਕੇ ਦਿਖਾਣਾ, ਉਹਨੂੰ ਇਹ ਮੱਛੀ ਫੜਨ ਲਈ ਗੰਡੋਇਆ ਲਾਉਣ ਵਾਲਾ ਕੰਮ ਹੁੰਦਾ ਜੀ।
ਤੁਸੀਂ ਗਏ ਹੋ ਕਦੇ ਇਹਦੇ ਡੇਰੇ 'ਚ, ਕਿਵੇਂ ਇਹ ਲੋਕਾਂ ਨੂੰ ਜਾਲ ਫਸਾਉਂਦਾ? ਕਦੇ ਮਿਲੇ ਹੋ ਇਹਨੂੰ ਕਦੇ ਜਾ ਕੇ ਡੇਰੇ 'ਚ ਜਾ ਕੇ ਦੇਖਿਆ ਜਾਂ ਫਿਰ ਦੇਖਣ ਗਏ ਹੋਵੋਗੇ ਵੀ ਕਿਵੇਂ ਕਰਦੇ ਨੇ ਇਹ ਡਰਾਮਾ ਸਾਰਾ?
ਸਰ, ਇਹ ਸਟਾਰਟਿੰਗ 'ਚ ਅੱਜ ਤੋਂ ਕੋਈ ਦਸ ਕੁ ਸਾਲ ਪਹਿਲਾਂ ਇਹ ਚੰਡੀਗੜ੍ਹ 'ਚ ਵੀ ਇੱਕ ਬਾਲ ਭਵਨ ਹੈ ਤੇਈ ਸੈਕਟਰ 'ਚ, ਤੇ ਉੱਥੇ ਇਹਨੇ ਕੰਸੈਪਟ ਸ਼ੁਰੂ ਕੀਤਾ ਸੀਗਾ।
ਤੇ ਉਦੋਂ ਮੈਂ ਗਿਆ ਕਿ ਕਿਸੇ ਨੇ ਮੈਨੂੰ ਦੱਸਿਆ, ਕਿਉਂਕਿ ਅਸੀਂ ਮੇਨ ਲਾਈਨ ਚਰਚ ਤੋਂ ਆ, ਮੈਂ ਸੈਕਟਰ ਉੱਨੀ ਚੰਡੀਗੜ੍ਹ ਸਾਡਾ ਕੈਥੋਲਿਕ ਚਰਚ ਹੈ। ਸਾਨੂੰ ਪਤਾ ਲੱਗਾ ਕਿ ਕਿ ਸੈਚਰਡੇ ਨਾਈਟ ਨੂੰ ਐਸਾ ਕੁਝ ਹੋ ਰਿਹਾ ਉੱਥੇ। ਅਸੀਂ ਗਏ ਸੀ, ਇਹਨਾਂ ਦੀ ਮੈਨੇਜਮੈਂਟ ਨੂੰ ਅਸੀਂ ਸਮਝਾਇਆ ਵੀ, ਪਰ ਇਹ ਲੋਕ ਮੁੜੇ ਨਹੀਂ। ਫਿਰ ਕਾਨੂੰਨੀ ਤੌਰ ਤੇ ਅਸੀਂ ਇਹਨਾਂ ਦੇ ਖਿਲਾਫ ਲਿਖ ਕੇ ਸੋਸ਼ਲ ਵੈਲਫੇਅਰ ਦੀ ਉਹ ਹੈ ਚੰਡੀਗੜ੍ਹ ਇਹ ਬਾਲ ਭਵਨ, ਤੇ ਉਹਨਾਂ ਨੂੰ ਲਿਖਿਆ ਸੀ, ਉਹਨਾਂ ਨੇ ਇਹਨਾਂ ਦੀਆਂ ਪਰਮਿਸ਼ਨਾਂ ਕੈਂਸਲ ਕਰ ਦਿੱਤੀਆਂ ਗਈਆਂ ਸੀਗੀਆਂ।
ਜਿਸ ਤਰ੍ਹਾਂ ਕੱਲ੍ਹ ਇੱਕ ਕੰਪਲੇਂਟ ਮੋਹਾਲੀ ਦੇ ਡੀਸੀ ਨੂੰ ਪਹੁੰਚੀ ਹੈ ਕਿ ਇਸ ਦੇ ਡੇਰੇ ਦੀ ਜਾਂਚ ਹੋਵੇ, ਉੱਥੇ ਗੈਰ ਕਾਨੂੰਨੀ ਐਕਟੀਵਿਟੀਆਂ ਚੱਲਦੀਆਂ ਨੇ, ਤਾਂ ਉਹਨੂੰ ਕਬਜ਼ੇ 'ਚ ਲੈ ਕੇ ਉਹਦੇ ਵਿੱਚ ਜਾਂਚ ਹੋਣੀ ਚਾਹੀਦੀ। ਆਉਣ ਵਾਲੇ ਦਿਨਾਂ 'ਚ ਤੁਸੀਂ ਵੀ ਕੋਈ ਮੰਗ ਕਰੋਗੇ ਕਿ ਇਹਦੀ ਜਿਹੜੀ ਪ੍ਰਾਪਰਟੀ ਆ ਉਸਦੀ ਜਾਂਚ ਹੋਵੇ, ਕਿਵੇਂ ਪ੍ਰਾਪਰਟੀ ਬਣਾਈ, ਇਸ ਦੇ ਡੇਰਿਆਂ ਦੀ ਜਾਂਚ ਹੋਵੇ, ਜਿਸ ਤਰੀਕੇ ਦੇ ਨਾਲ ਹੁਣ ਬਲਾਤਕਾਰੀ ਤਾਂ ਇਹ ਸਾਬਤ ਹੋ ਹੀ ਗਿਆ?
ਜੀ ਸਰ, ਹੋਣੀ ਚਾਹੀਦੀ ਹੈ। ਜੇ ਹੁਣ ਦੋ ਕੁੜੀਆਂ ਨਿਕਲ ਕੇ ਆਈਆਂ ਕਪੂਰਥਲੇ ਔਰ ਉਹ ਵੀ ਇਨਸਾਫ ਦੀ ਮੰਗ ਕਰ ਰਹੀਆਂ, ਦੇਖਣਾ ਚਾਹੀਦਾ ਕਿ ਉੱਥੇ ਕੋਈ ਹੋਰ ਵੀ ਕੋਈ ਤੰਗ ਪਰੇਸ਼ਾਨ ਹੈ ਜੋ, ਤੇ ਬਕਾਇਦਾ ਜਾਂਚ ਹੋਣੀ ਚਾਹੀਦੀ ਹੈ ਜੀ।
ਬਹੁਤ ਬਹੁਤ ਧੰਨਵਾਦ।
ਠੀਕ, thank you so much.
ਤਾਂ ਸਾਡੇ ਨਾਲ ਸੁਖਜਿੰਦਰ ਸਿੰਘ ਗਿੱਲ ਏਕਤਾ ਮਸੀਹ ਸਭਾ ਦੇ ਜਰਨਲ ਸੈਕਟਰੀ ਸੀ। ਤਾਂ ਇਹੀ ਕਈ ਅਹਿਮ ਗੱਲਾਂ ਇਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਇਹਨਾਂ ਦਾ ਕਹਿਣਾ ਕਿ ਸਾਡੇ ਕ੍ਰਿਸਚਨ ਧਰਮ ਨੂੰ ਅਜਿਹੇ ਪਖੰਡੀਆਂ ਨੇ ਸਭ ਤੋਂ ਵੱਧ ਢਾਹ ਲਾਈ ਆ, ਜਿਹੜੇ ਚਮਤਕਾਰ ਦੀ ਆੜ ਦੇ ਵਿੱਚ ਪਖੰਡਵਾਦ ਦੀ ਦੁਕਾਨ ਚਲਾਉਂਦੇ ਨੇ, ਕਰੋੜਾਂ ਰੁਪਏ ਇਹਨਾਂ ਨੇ ਹੜੱਪਿਆ। ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹਾਈ ਕੋਰਟ ਦਾ ਵੀ ਰੁਖ ਅਖਤਿਆਰ ਕਰਾਂਗੇ ਕਿ ਜਿਹੜੇ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਨੇ ਉਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਉਹਨਾਂ ਅਕਾਊਂਟਾਂ ਦੇ ਜ਼ਰੀਏ ਆਪਣਾ ਇਹ ਕੂੜ ਪ੍ਰਚਾਰ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਉਹਨਾਂ ਤੋਂ ਪੈਸੇ ਹੜੱਪਦੇ ਨੇ। ਤਾਂ ਸਾਫ਼ ਕਿਹਾ ਕਿ ਇਹਨਾਂ ਨੇ ਕ੍ਰਿਸਚਨ ਧਰਮ ਦੇ ਵਿੱਚ ਕੋਈ ਚਮਤਕਾਰ ਨਾਮ ਦੀ ਤਾਂ ਚੀਜ਼ ਹੀ ਨਹੀਂ ਹੈ। ਤਾਂ ਇਹਨਾਂ ਲੋਕਾਂ ਦੇ ਤਾਂ ਪੈਕੇਜ ਬਣਾਏ ਹੋਏ ਸੀ, ਕਿਸੇ ਤੋਂ ਪੱਚੀ ਹਜ਼ਾਰ ਲੈਂਦੇ ਸੀ, ਕਿਸੇ ਤੋਂ ਪੰਜਾਹ ਲੈਂਦੇ ਸੀ, ਕਿਸੇ ਤੋਂ ਲੱਖ ਲੈਂਦਾ ਸੀ। ਇਹ ਪਾਸਟਰ ਬਜਿੰਦਰ ਜਿਹੜਾ ਪਖੰਡੀ ਸੀ, ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਪੈਸੇ ਹੜੱਪਦਾ ਸੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਖੁਲਾਸੇ ਹੋਰ ਵੀ ਹੋ ਸਕਦੇ ਨੇ ਤੇ ਜਾਂਚ ਦੀ ਮੰਗ ਵੀ ਕੀਤੀ ਗਈ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman tv, Chandigarh.